ਉਹਨਾਂ ਨੇ ਬੂਥ ਲੈਵਲ ਤੋਂ ਲੈ ਕੇ ਪੰਜਾਬ ਦਾ ਜਨਰਲ ਸੈਕਟਰੀ ਤੱਕ ਦੇ ਅਹੁਦਿਆਂ ਦੇ ਉੱਪਰ ਕੰਮ ਕੀਤਾ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਦੇਖਣਾ ਅਹ, ਜਿਹੜੇ ਸਾਡੇ ਜੀਵਨ ਗੁਪਤਾ ਜੀ ਨੇ, ਉਹਨਾਂ ਦਾ ਜੋ ਉਹਨਾਂ ਨੇ ਕੰਮ ਕੀਤੇ ਹੋਏ ਨੇ, ਸਾਰੇ ਲੋਕ ਜਾਣਦੇ ਨੇ।
ਜੀ।
ਜੇ ਅੱਜ ਅਸੀਂ ਉਹਨੂੰ ਭਾਰਤੀ ਜਨਤਾ ਪਾਰਟੀ ਦੇ ਐਮਐਲਏ ਤੋਂ ਜਿਤਾ ਕੇ ਭੇਜਨੇ ਆ, ਤੇ ਫਿਰ ਉਹਦੀ ਕੀ ਪਾਵਰ ਹੋਏਗੀ? ਜਿਸ ਟਾਈਮ ਸਿੱਧੂ ਸਾਹਿਬ ਦੀ ਉਹਨਾਂ ਨੂੰ ਲੋੜ ਸੀ, ਉਸ ਟਾਈਮ ਉਹਨਾਂ ਨੇ ਲਿਆ ਕੇ ਮਤਲਬ ਸਟੇਟਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਸਾਡੇ ਉੱਪਰ ਸੈਂਟਰ ਦੀ ਸਰਕਾਰ ਹੈ। ਤੁਸੀਂ ਉਹਨਾਂ ਸਟੇਟਾਂ ਦਾ ਵਿਕਾਸ ਦੇਖੋ ਕਿ ਸਾਡੇ ਭਾਰਤੀ ਜਨਤਾ ਪਾਰਟੀ ਕਰਾ ਰਹੀ ਹੈ, ਸਾਡੀ ਮੋਦੀ ਸਰਕਾਰ ਕੰਮ ਕਰਵਾ ਰਹੀ ਹੈ, ਜਿਹੜੇ ਫਲਾਈਓਵਰ ਦੇ ਜਾਂ ਏਅਰਪੋਰਟ ਦੇ ਜਾਂ ਰੇਲਵੇ ਸਟੇਸ਼ਨ ਦੇ।
ਸਰ, ਬਾਈ ਇਲੈਕਸ਼ਨ ਨੂੰ ਕਿਵੇਂ ਦੇਖ ਰਹੇ ਹੋ? ਲਗਾਤਾਰ ਪਾਰਾ ਚੜ੍ਹਦਾ ਜਾ ਰਿਹਾ ਹੈ, ਉਂਗਲਾਂ ਤੇ ਗਿਣ ਕੇ ਦਿਨ ਰਹਿ ਗਏ ਹੁਣ।
ਦੇਖੋ, ਤੁਸੀਂ ਆਪ ਦੇਖੋ ਕਿ ਅਹ, ਭਾਰਤੀ ਜਨਤਾ ਪਾਰਟੀ ਦੇ ਜਦੋਂ ਦਾ ਕਾਰਿਆਲय ਖੁੱਲ੍ਹਿਆ ਹੈ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਵਰਕਰ ਦੇ ਵਿੱਚ ਉਤਸ਼ਾਹ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਹੈਗਾ ਹੈ।
ਜੀ।
ਔਰ ਸਾਹਮਣੇ ਵੀ ਦਫ਼ਤਰ ਖੁੱਲ੍ਹੇ ਨੇ, ਤੁਸੀਂ ਦੇਖੋ ਵੀ ਕੋਈ ਵੀ, ਮੇਰਾ ਖਿਆਲ ਹੈ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗਿਣਤੀ ਦੇ ਲੋਕ ਆਉਂਦੇ ਹੋਣਗੇ। ਔਰ ਤੁਸੀਂ ਅੱਜ ਇੱਥੇ ਆਏ ਹੋ ਔਰ ਚੋ- ਇੱਥੇ ਸ਼ਾਮ ਦੇ ਟਾਈਮ, ਸਵੇਰ ਦੇ ਟਾਈਮ ਜਿਹੜਾ ਵੀ ਮੇਰੇ ਕੋਲ ਹਜ਼ਾਰਾਂ ਦੇ ਹਿਸਾਬ ਦੇ ਨਾਲ ਜਿਹੜੇ ਕਾਰਜਕਰਤਾ ਜਾਂ ਸਾਡਾ ਭਾਰਤੀ ਜਨਤਾ ਪਾਰਟੀ ਦਾ ਕਾਰਿਆਲय 'ਚ ਹੋ ਗਏ, ਉਹ ਡੋਰ ਟੂ ਡੋਰ ਕੰਮ ਕਰ ਰਹੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ, ਹਰ ਮਹੱਲੇ ਦੇ ਵਿੱਚ ਜਾ ਕੇ, ਹਰ ਬੂਥ ਦੇ ਉੱਪਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ, ਉਹ ਦਿਨ ਰਾਤ ਲੱਗਾ ਹੋਇਆ।
ਜੀ। ਲੇਕਿਨ ਇੱਕ ਚੀਜ਼ ਹੈ ਨਾ ਕਿ ਕੇਂਦਰ ਦੀ ਸਰਕਾਰ ਹੋਣ ਦੇ ਨਾਤੇ ਅ, ਇਹ ਇਹ ਵੀ ਹੁਣ ਕਿਹਾ ਜਾ ਰਿਹਾ ਹੈ ਕਿ ਜੀਵਨ ਗੁਪਤਾ ਜੀ ਨੂੰ ਜੋ ਉਤਾਰਿਆ ਗਿਆ ਅਖਾੜੀ ਅਖਾੜੇ ਦੇ ਵਿੱਚ, ਚੋਣ ਅਖਾੜੇ ਦੇ ਵਿੱਚ, ਉਹ ਗਿਣਤੀ ਦੇ ਵਿੱਚ ਹੀ ਨਹੀਂ ਕੰਸੀਡਰ ਕਰ ਪਾ ਰਹੇ ਅ, ਵਿਪਕਸ਼ ਵਾਲੇ। ਕਿਵੇਂ ਦੇਖਦੇ ਹੋ?
ਦੇਖੋ, ਅਹ, ਉਹ ਜਿਹੜੇ ਲੋਕ ਨੇ ਨਾ, ਝੂਠੇ ਲੋਕ ਨੇ, ਝੂਠਾ ਪ੍ਰਚਾਰ ਕਰਨਾ ਜਾਣਦੇ ਨੇ, ਉਹਨਾਂ ਦਾ ਝੂਠ ਵਿਕਦਾ ਹੈ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਉਹਨਾਂ ਦਾ ਝੂਠ ਵਿਕ ਚੁੱਕਿਆ ਜਿੰਨਾ ਵਿਕਣਾ। ਲੋਕ ਜਿਹੜੇ ਨੇ ਪੰਜਾਬ ਦੇ ਹੁਣ ਜਾਗਰਤ ਹੋ ਚੁੱਕੇ ਨੇ, ਉਹਨਾਂ ਦੇ ਝੂਠ ਨੂੰ ਬਿਲਕੁਲ ਪਸੰਦ ਨਹੀਂ ਕਰ ਰਹੇ। ਜਿੱਥੋਂ ਤੱਕ ਜੀਵਨ ਗੁਪਤਾ ਜੀ ਦੀ ਗੱਲ ਹੈ, ਦੇਖੋ, ਜੀਵਨ ਗੁਪਤਾ ਜੀ ਸਾਡੇ ਪਿਛਲੇ ਤੀਹ ਪੈਂਤੀ ਸਾਲ ਤੋਂ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਦਾ ਕੰਮ ਕਰ ਰਹੇ ਸੀ। ਉਹਨਾਂ ਨੇ ਬੂਥ ਲੈਵਲ ਤੋਂ ਲੈ ਕੇ ਪੰਜਾਬ ਦਾ ਜਨਰਲ ਸੈਕਟਰੀ ਤੱਕ ਦੇ ਅਹੁਦਿਆਂ ਦੇ ਉੱਪਰ ਕੰਮ ਕੀਤਾ ਹੈ ਔਰ ਸੰਗਠਨ 'ਚ ਕੰਮ ਕੀਤਾ ਹੈ। ਔਰ ਅੱਜ ਸੰਗਠਨ ਨੇ ਡਿਊਟੀ ਲਾਈ ਹੈ ਕਿ ਤੁਸੀਂ ਚੁਣਾਵ ਲੜੋ ਔਰ ਅੱਜ ਉਹ ਚੁਣਾਵ ਲੜ ਰਹੇ ਨੇ, ਚ- ਮੈਦਾਨ ਦੇ ਵਿੱਚ ਨੇ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਦੇਖਣਾ ਅਹ, ਜਿਹੜੇ ਸਾਡੇ ਜੀਵਨ ਗੁਪਤਾ ਜੀ ਨੇ, ਉਹਨਾਂ ਦਾ ਜੋ ਉਹਨਾਂ ਨੇ ਕੰਮ ਕੀਤੇ ਹੋਏ ਨੇ, ਸਾਰੇ ਲੋਕ ਜਾਣਦੇ ਨੇ ਉਹਨਾਂ ਦੇ ਬਾਰੇ।
ਜੀ।
ਦੇਖੋ, ਪਿੱਛੇ ਫਲਾਈਓਵਰ ਬਣ ਰਿਹਾ ਸੀ ਔਰ ਬੱਸ ਸਟੈਂਡ ਵਾਲੀ ਰੋਡ ਤੇ ਫਰਨੀਚਰ ਵਾਲੀ ਜਿਹੜੀ ਰੋਡ ਹੈਗੀ ਹੈ, ਜਿਹੜਾ ਪੁਲ ਬਣ ਰਿਹਾ ਸੀ, ਮਿੱਟੀ ਦਾ ਬਣ ਰਿਹਾ ਸੀ, ਠੀਕ ਹੈ। ਔਰ ਜਦੋਂ ਉਥੋਂ ਦੇ ਲੋਕਾਂ ਨੇ, ਸਾਰੇ ਫਰਨੀਚਰ ਮਾਰਕੀਟ ਵਾਲੇ ਨੇ ਜਾ ਕੇ ਕਿਹਾ ਵੀ ਜਿਹੜੇ ਪੁਲ ਬਣ ਗਿਆ, ਸਾਡੇ ਦੁਕਾਨਾਂ ਨੇ ਅਹ, ਉਹ ਬਿਲਕੁਲ ਬੰਦ ਹੋ ਜਾਣਗੇ, ਸਾਡੇ ਰੋਜ਼ਗਾਰ ਜਿਹੜੇ ਨੇ ਉਹ ਬੰਦ ਹੋ ਜਾਣਗੇ। ਔਰ ਇਮੀਡੀਏਟ ਜੀਵਨ ਗੁਪਤਾ ਜੀ ਨੇ ਸਾਡੇ ਅਸ਼ਵਨੀ ਸ਼ਰਮਾ ਜੀ ਉਸ ਟਾਈਮ ਪ੍ਰਦੇਸ਼ ਪ੍ਰਧਾਨ ਸੀ, ਉਹਨਾਂ ਨਾਲ ਗੱਲਬਾਤ ਕੀਤੀ ਔਰ ਗਡਕਰੀ ਜੀ ਨਾਲ ਗੱਲਬਾਤ ਗੱਲਬਾਤ ਕੀਤੀ। ਔਰ ਜਿਹੜਾ ਜੋ ਪੁਲ ਤੁਸੀਂ ਦੇਖੋ ਮਿੱਟੀ ਦਾ ਨਹੀਂ ਬਣਿਆ, ਉਹ ਅੱਜ ਪਿੱਲਰਾਂ ਦੇ ਉੱਪਰ ਬਣਿਆ ਹੈ ਔਰ ਦੋਨਾਂ ਦੇ ਪਾਸ ਦੋਨਾਂ ਪਾਸੇ ਜਿਹੜਾ ਬਾਜ਼ਾਰ ਹੈ ਉਹ ਨਜ਼ਰ ਆਉਂਦਾ ਹੈ।
ਠੀਕ ਹੈ। ਔਰ ਇਹ ਦੇਖੋ, ਜਿਸ ਟਾਈਮ ਉਹ ਕੁਝ ਵੀ ਨਹੀਂ ਸੀ ਹੈਗੇ ਔਰ ਉਹਨਾਂ ਨੇ ਐਡਾ ਵੱਡਾ ਕੰਮ ਇੱਕ ਮਾਰਕੀਟ ਦੇ ਵਾਸਤੇ ਕੀਤਾ। ਜੇ ਅੱਜ ਅਸੀਂ ਉਹਨੂੰ ਭਾਰਤੀ ਜਨਤਾ ਪਾਰਟੀ ਦੇ ਐਮਐਲਏ ਤੋਂ ਜਿਤਾ ਕੇ ਭੇਜਨੇ ਆ ਤੇ ਫਿਰ ਉਹਦੀ ਕੀ ਪਾਵਰ ਹੋਏਗੀ, ਆਪਾਂ ਸਾਰੇ ਜਾਣਦੇ ਹਾਂ।
ਲੇਕਿਨ ਇੱਕ ਚੀਜ਼ ਹੋਰ ਹੈ ਕਿ ਬੀਜੇਪੀ ਤੀਜੇ ਨੰਬਰ ਤੇ ਸੀਗੀ, ਕਰੀਬ ਸਤਾਈ ਹਜ਼ਾਰ ਨੌ ਸੌ ਵੋਟਾਂ ਦੇ ਨਾਲ ਵਿਕਰਮਜੀਤ ਸਿੰਘ ਸਿੱਧੂ ਜੀ ਆਪਣੇ ਸੀਗੇ, ਤੇ ਹੁਣ ਹੁਣ ਲੀਡ ਥਰਡ, ਸੈਕਿੰਡ ਅ ਵਨ, ਕਿਵੇਂ ਮਹਿਸੂਸ ਹੋ ਰਿਹਾ, ਕਿਉਂਕਿ ਇਲਾਕੇ ਦੇ ਵਿੱਚ
ਦੇਖੋ, ਉਸ ਤੋਂ ਉਸ ਤੋਂ ਬਾਅਦ ਤੁਸੀਂ ਜਿਹੜਾ ਟੋਟਲ ਨਹੀਂ ਲਗਾ ਰਹੇ, ਭਾਰਤੀ ਜਨਤਾ ਪਾਰਟੀ ਨੂੰ ਜਦੋਂ ਸਾਡੇ ਇੱਥੋਂ ਰਵਨੀਤ ਬਿੱਟੂ ਜੀ ਲੜੇ ਸੀ ਐਮਪੀ ਦੀ ਸੀਟ ਤੋਂ, ਤਾਂ ਉਸ ਟਾਈਮ ਮੇਰੇ ਖਿਆਲ ਬਿਆਲੀ ਤਰਤਾਲੀ ਹਜ਼ਾਰ ਵੋਟ ਪਈ ਸੀ। ਜੇ ਉਸ ਟਾਈਮ ਤੁਸੀਂ ਸਤਾਈ ਅਠਾਈ ਹਜ਼ਾਰ ਦੀ ਗੱਲ ਕਰ ਰਹੇ ਹੋ ਤੇ ਉਸ ਤੋਂ ਬਾਅਦ ਬਿਆਲੀ ਤਰਤਾਲੀ ਹਜ਼ਾਰ ਜਿਹੜੀ ਵੋਟ ਹੈ ਵੈਸਟ ਹਲਕੇ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੂੰ ਪਈ ਸੀ ਔਰ ਅਸੀਂ ਮੇਰੇ ਖਿਆਲ ਪੰਦਰਾਂ ਹਜ਼ਾਰ ਤੋਂ ਵੱਧ ਵੋਟਾਂ ਤੋਂ ਅਸੀਂ ਇਹ ਜਿਹੜਾ ਇਲਾਕਾ ਸੀ, ਇਹ ਜਿਹੜਾ ਹਲਕਾ ਹੈ, ਅਸੀਂ ਜਿੱਤੇ ਸੀ।
ਅੱਛਾ, ਚੋਣ ਪ੍ਰਚਾਰਕਾਂ ਦੀ ਲਿਸਟ 'ਚ ਸਿੱਧੂ ਸਾਹਿਬ ਨੂੰ ਵੀ ਬਾਹਰ ਕਰ ਦਿੱਤਾ ਗਿਆ, ਉਹ ਕਿਵੇਂ ਦੇਖ ਰਹੇ ਹੋ? ਗੁਰੂ ਠੋਕੋ ਤਾਲੀ ਐਂਡ
ਨਹੀਂ ਨਹੀਂ ਨਹੀਂ, ਸਿੱਧੂ ਸਾਹਿਬ ਸਾਡੇ ਬਹੁਤ ਸੀਨੀਅਰ ਨੇ। ਦੇਖੋ, ਗੱਲ ਸੁਣੋ, ਅਹ ਸਿੱਧੂ ਸਾਹਿਬ ਸਾਡੇ ਇਸ ਇਲਾਕੇ ਦੇ ਵਿੱਚ ਸਾਡੀ ਸ਼ਾਨ ਨੇ ਇਸ ਇਲਾਕੇ ਦੀ ਔਰ ਸਿੱਧੂ ਸਾਹਿਬ ਤੁਹਾਡੇ ਸਾਹਮਣੇ ਦੇਖੋ, ਅਹ ਜਿਹੜਾ
ਨਹੀਂ, ਆਪਣੇ ਸਿੱਧੂ ਸਾਹਿਬ ਨਹੀਂ, ਅ, ਕਾਂਗਰਸ ਪਾਰਟੀ ਦੇ ਚੋਣ ਪ੍ਰਚਾਰਕਾਂ ਦੀ ਲਿਸਟ ਜਾਰੀ ਹੋਈ ਹੈ, ਜਿੰਨਾ ਵੀ ਨਾਮ ਆਇਆ ਉਹਨਾਂ ਦੇ ਵਿੱਚ ਨਹੀਂ ਹੈਗੇ ਹੁਣ ਸਿੱਧੂ ਸਾਹਿਬ।
ਕਾਂਗਰਸ ਦੀ ਗੱਲ ਕਰ ਰਹੇ ਹੋ? ਇਹ ਕਾਂਗਰਸ ਨਾਲ ਗੱਲ ਕਰੋ ਨਾ ਜਾ ਕੇ ਜੀ। ਦੇਖੋ, ਇਹ ਕਾਂਗਰਸ ਦੀ ਕਰਨੀ ਔਰ ਕਥਨੀ 'ਚ ਫਰਕ ਹੈ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਕਰਨੀ ਔਰ ਕਥਨੀ 'ਚ ਫਰਕ ਹੈ, ਉਸੇ ਤਰੀਕੇ ਦੇ ਨਾਲ ਹੀ ਕਾਂਗਰਸ ਦੀ ਕਰਨੀ ਔਰ ਕਥਨੀ 'ਚ ਫਰਕ ਹੈ। ਜਿਸ ਟਾਈਮ ਸਿੱਧੂ ਸਾਹਿਬ ਦੀ ਉਹਨਾਂ ਨੂੰ ਲੋੜ ਸੀ, ਉਸ ਟਾਈਮ ਉਹਨਾਂ ਨੇ ਲਿਆ ਕੇ ਉਹਨਾਂ ਨੇ ਉਹਨੂੰ ਵਰਤਿਆ ਔਰ ਅੱਜ ਦੇਖੋ ਉਹਨਾਂ ਨੂੰ ਬਿਲਕੁਲ ਇੱਕ ਖੁੱਡੇ ਲਗਾਇਆ ਹੋਇਆ। ਇਹ ਜਿਹੜੇ ਕਾਂਗਰਸ ਦੇ ਲੋਕ ਨੇ ਨਾ ਜੀ, ਇਹ ਕੋਈ ਨਹੀਂ ਚਾਹੁੰਦਾ ਕੋਈ ਵੀ ਆਦਮੀ ਨਵਾਂ ਆ ਕੇ ਜਾਂ ਕੁਛ ਆ ਕੇ ਸਾਡੇ ਸਾਡੇ ਬਰਾਬਰ ਖੜਾ ਹੋਵੇ। ਉਹਨਾਂ ਨੇ ਕਾਰਜਕਰਤਾ ਨੂੰ, ਉਹਨਾਂ ਦੇ ਜਿਹੜੇ ਲੀਡਰ ਸਨ ਵੱਡੇ ਵੱਡੇ, ਉਹਨਾਂ ਨੂੰ ਸਿੱਧੂ ਸਾਹਿਬ ਪਸੰਦ ਹੀ ਨਹੀਂ ਸੀ ਆ ਰਹੇ ਔਰ ਅੱਜ ਦੇਖੋ ਕਿ ਨਜ਼ਰ ਵੀ ਨਹੀਂ ਆ ਰਹੇ।
ਅੱਛਾ, ਇੱਕ ਸਵਾਲ ਇੱਥੇ ਮੈਂ ਪੁੱਛਣਾ ਚਾਹੂੰਗੀ। ਮਮਤਾ ਆਸ਼ੂ ਜੀ ਇਹ ਕਹਿ ਰਹੇ ਨੇ ਕਿ ਜਿਵੇਂ ਬਿੱਟੂ ਸਾਹਿਬ ਕਹਿ ਕੇ ਗਏ ਕਿ ਜੇ ਜੀਵਨ ਗੁਪਤਾ ਜੀ ਜਿੱਤਦੇ ਨੇ ਐਮਐਲਏ ਤੇ ਐਮਪੀ, ਡਬਲ ਇੰਜਨ ਦੇ ਇੱਕ ਸਰਕਾਰ ਹੋਏਗੀ ਤੇ ਵਿਕਾਸ ਜੋ ਜੋ ਉਹ ਕਹਿ ਦੇਣਗੇ ਨਾ ਜੀਵਨ ਗੁਪਤਾ ਜੀ ਕਿ ਇਹ ਪ੍ਰੋਜੈਕਟ ਪਾਸ ਕਰਾਓ ਤੇ ਉਹ ਮਤਲਬ ਕਿ ਚੜ੍ਹਦੇ ਦਿਨ ਆਪਾਂ ਕਰ ਦਾਂਗੇ। ਲੇਕਿਨ ਮਮਤਾ ਆਸ਼ੂ ਜੀ ਤੁਹਾਨੂੰ ਇਹ ਕਹਿ ਰਹੇ ਕਿ ਡਬਲ ਇੰਜਨ ਦੀ ਸਰਕਾਰ ਕਿਤੇ ਨੌਲੇਜ ਦੇ ਵਿੱਚ ਘਾਟਾ ਹੈ, ਆਪਾਂ ਪੰਜਾਬ 'ਚ ਵੀ ਹੋਣੀ ਚਾਹੀਦੀ ਹੈ ਸਿਰਫ।
ਦੇਖੋ, ਜਿਹੜੀ ਜਿਹੜੀ ਇਹ ਜਿਹੜੀ ਜਗ੍ਹਾ ਦੇ ਉੱਪਰ ਮਤਲਬ ਸਟੇਟਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਸਾਡੇ ਉੱਪਰ ਸੈਂਟਰ ਦੀ ਸਰਕਾਰ ਹੈ, ਤੁਸੀਂ ਉਹਨਾਂ ਸਟੇਟਾਂ ਦਾ ਵਿਕਾਸ ਦੇਖੋ, ਹਰਿਆਣਾ ਦੇਖੋ, ਗੁਜਰਾਤ ਦੇਖੋ, ਯੂਪੀ ਦੇਖੋ, ਮਤਲਬ ਕਿਸੇ ਵੀ ਸਟੇਟ ਦੇ ਵਿੱਚ ਜਿੱਥੇ ਹੈਗੀ ਹੈ ਸਾਡੀ ਬੀਜੇਪੀ ਦੀ ਸਰਕਾਰ, ਉੱਪਰ ਸਾਡੀ ਵੀ ਬੀਜੇਪੀ ਦੀ ਸਰਕਾਰ ਹੈ, ਉਹਦਾ ਵਿਕਾਸ ਕਿੰਨੇ ਗੁਣਾ ਜ਼ਿਆਦਾ ਹੈ। ਔਰ ਅੱਜ ਪੰਜਾਬ ਦੇ ਵਿੱਚ ਦੇਖੋ, ਜੇ ਉੱਪਰ ਸਾਡੇ ਭਾਰਤੀ ਜਨਤਾ ਪਾਰਟੀ ਸਰਕਾਰ ਹੈ ਔਰ ਇੱਥੇ ਆਮ ਆਦਮੀ ਪਾਰਟੀ ਸਰਕਾਰ ਹੈ, ਅੱਜ ਪੰਜਾਬ ਨੂੰ ਕੰਗਾਲ ਬਣਾ ਕੇ ਰੱਖਤਾ। ਪੰਜਾਬ ਦਾ ਕੀ ਹਾਲਾਤ ਨੇ, ਪੰਜਾਬ ਵਿੱਚ ਕਰਪਸ਼ਨ ਕਿੰਨੀ ਜ਼ਿਆਦਾ ਹੋ ਰਹੀ ਹੈ, ਗੁੰਡਾਗਰਦੀ ਜਿੰਨੀ ਕਿੰਨੀ ਹੋ ਰਹੀ ਹੈ ਔਰ ਨਸ਼ਾ ਜਿਹੜਾ ਦੇਖੋ ਘਰ ਘਰ 'ਚ ਜਿਹੜਾ ਇਹ ਵਿਕਦਾ ਪਿਆ। ਔਰ ਇਹ ਆਮ ਆਦਮੀ ਪਾਰਟੀ ਨੇ ਬੜੇ ਬੜੇ ਜਿਹੜੇ ਵਾਅਦੇ ਕੀਤੇ ਸੀ, ਕੋਈ ਵੀ ਵਾਅਦਾ ਉਹਨਾਂ ਨੇ ਸੱਚਾ ਨਹੀਂ ਕੀਤਾ, ਸਭ ਉਹਨਾਂ ਦਾ ਝੂਠ ਨਿਕਲਿਆ। ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜੀਵਨ ਗੁਪਤਾ ਜੀ ਦੇਖੋ ਸਾਡੇ ਜਿੱਤ ਜਾਂਦੇ ਨੇ, ਸਰਕਾਰ ਤੇ ਨਹੀਂ ਸਾਡੀ ਬਣ ਸਕਦੀ, ਪਰ ਮੈਂ ਇੱਕ ਵਿਸ਼ਵਾਸ ਦਵਾਨਾ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਜਿਹੜਾ ਹੈਗਾ ਵੇ, ਉਹ ਦਿਨ ਰਾਤ ਕੰਮ ਕਰਨ ਵਾਲਾ ਵਰਕਰ ਹੈ। ਜੇ ਵੈਸਟ ਹਲਕੇ ਦੇ ਵਿੱਚੋਂ ਜੇ ਜੀਵਨ ਜੀ ਨੂੰ ਤੁਸੀਂ ਜਿਤਾ ਕੇ ਭੇਜਦੇ ਹੋ ਤੇ ਸੈਂਟਰ ਦੀਆਂ ਜਿਹੜੀਆਂ ਸਕੀਮਾਂ ਹੈਗੀਆਂ ਨੇ, ਉਹ ਅਸੀਂ ਤੇ ਲਾਗੂ ਕਰਾ ਸਕਦੇ ਹਾਂ। ਅੱਜ ਤੇ ਦੇਖੋ, ਸੈਂਟਰ ਦੀਆਂ ਜਿਹੜੀਆਂ ਸਕੀਮਾਂ ਨੇ, ਪੰਜਾਬ ਲਾਗੂ ਨਹੀਂ ਹੋਣ ਦਿੰਦਾ, ਕੋਈ ਵੀ ਸਕੀਮ ਲਾਗੂ ਨਹੀਂ ਹੋਣ ਦਿੰਦਾ। ਜੇ ਸਾਡੇ ਐਮਐਲਏ ਜੇ ਸਾਡੇ ਐਮਐਲਏ ਜਿਹੜੇ ਹੈਗੇ ਨੇ ਸਾਡੇ ਤੋਂ ਵੈਸਟ ਜੋ ਜੀਵਨ ਜੀ ਬਣ ਬਣ ਜਾਣਗੇ ਤੇ ਜਿਹੜੇ ਇਥੋਂ ਦੇ ਕੰਮ ਨੇ, ਰੁਕੇ ਹੋਏ ਕੰਮ ਨੇ, ਦੇਖੋ ਆਹ ਫਲਾਈਓਵਰ ਬਣੇ ਨੇ।
ਜਿਵੇਂ ਇੱਕ ਅੱਧਾ ਸਕੀਮ
ਔਰ ਜੇ ਤੁਸੀਂ ਏਅਰਪੋਰਟ ਦੀ ਗੱਲ ਕਰੋ, ਉਹ ਤੁਹਾਡੇ ਅਰੋੜਾ ਜੀ ਕਹਿੰਦੇ ਜੀ ਮੈਂ ਬਣਵਾਇਆ।
ਇੱਕ ਦੋ ਹਜ਼ਾਰ ਇੱਕੀ ਚ ਹੀ ਉਹਨਾਂ ਨੇ ਲੈਟਰ ਲਿਖਤੀ ਸੀ, ਕਹਿੰਦੇ ਹੋ ਦੋ ਹਜ਼ਾਰ ਇੱਕੀ ਚ ਹੀ ਕਹਿੰਦੇ ਕਿ ਉਹਨਾਂ ਨੇ ਗੱਲ ਕਰਤੀ ਸੀ।
ਕਿੱਦਾਂ ਜੀ? ਨਹੀਂ, ਦੇਖੋ, ਉਹ ਝੂਠ ਬੋਲ ਰਹੇ ਨੇ, ਝੂਠਾ ਪ੍ਰਚਾਰ ਕਰ ਰਹੇ ਨੇ। ਇਸ ਗੱਲ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਹੀ ਹੈ ਨਹੀਂ, ਨਾ ਕਿਸੇ ਫਲਾਈਓਵਰ ਦੇ ਵਿੱਚ ਉਹਨਾਂ ਦਾ ਕੋਈ ਲੈਣਾ ਦੇਣਾ ਹੈ, ਨਾ ਨਾ ਅੱਛਾ, ਰੇਲਵੇ ਸਟੇਸ਼ਨ ਦੇਖੋ, ਸਾਡਾ ਜਿਹੜਾ ਲੁਧਿਆਣੇ 'ਚ ਬਣ ਰਿਹਾ ਹੈ, ਉਹ ਸਾਡੇ ਹਿੰਦੁਸਤਾਨ 'ਚ ਕਿੰਨੇ ਸੌ ਏਅਰ ਜਿਹੜੇ ਨੇ ਰੇਲਵੇ ਸਟੇਸ਼ਨ ਬਣ ਰਹੇ ਨੇ, ਔਰ ਜਿਹੜਾ ਲੁਧਿਆਣੇ ਦਾ ਵੀ ਸਾਢੇ ਪੰਜ ਸੌ ਕਰੋੜ ਰੁਪਈਆ ਲਗਾ ਕੇ ਅਸੀਂ ਰੇਲਵੇ ਸਟੇਸ਼ਨ ਬਣਾ ਰਹੇ ਹਾਂ।
ਨਾ ਸਟੇਸ਼ਨ।
ਔਰ ਅੱਜ ਇਹ ਕਹਿਣਗੇ ਜੀ ਮੈਂ ਲੈ ਕੇ ਆਇਆ। ਉਹ ਠੀਕ ਹੈ, ਰਾਜ ਸਭਾ ਦੇ ਮੈਂਬਰ ਨੇ ਆਮ ਆਦਮੀ ਪਾਰਟੀ ਦੇ ਨੇ, ਸਾਡੇ ਉੱਥੇ ਮੰਤਰੀਆਂ ਨੂੰ ਮਿਲਣ ਜਾਂਦੇ ਨੇ, ਨਮਸਤੇ ਕਰਨ ਜਾਂਦੇ ਨੇ, ਫੋਟੋ ਖਿਚਵਾਉਂਦੇ ਨੇ ਤੇ ਇੱਥੇ ਪ੍ਰਚਾਰ ਉਹ ਕਰ ਰਹੇ ਨੇ ਵੀ ਅਸੀਂ ਕਰ ਰਹੇ ਹਾਂ। ਮੈਂ ਅਰੋੜਾ ਸਾਹਿਬ ਨੂੰ ਕਹਿੰਦਾ, ਤੁਸੀਂ ਕੋਈ ਚਿੱਠੀ ਲਿਖੀ ਹੋਵੇ ਜਿਹੜੇ ਫਲਾਈਓਵਰ ਬਣੇ ਨੇ, ਜਾਂ ਜਦੋਂ ਏਅਰਪੋਰਟ ਬਣਨਾ ਸ਼ੁਰੂ ਹੋਇਆ ਸੀ ਤੁਸੀਂ ਕੋਈ ਲੈਟਰ ਲਿਖੀ ਹੋਵੇ, ਲਿਓ ਦਿਖਾਓ। ਇਹ ਠੀਕ ਹੈ, ਚਲੋ ਅੱਜ ਤੁਸੀਂ ਰਾਜ ਸਭਾ ਦੇ ਮੈਂਬਰ ਹੋ ਤੇ ਉਹਦੇ ਸਾਡੇ ਉੱਥੇ ਮੰਤਰੀਆਂ ਨੂੰ ਮਿਲਦੇ ਹੋ ਜਾ ਕੇ ਤੇ ਫੋਟੋ ਖਿਚਵਾ ਕੇ ਤੇ ਝੂਠਾ ਪ੍ਰਚਾਰ ਕਰ ਦਿੰਦੇ ਹੋ। ਸਭ ਜਨਤਾ ਜਾਣਦੀ ਹੈ ਵੀ ਕੰਮ ਕੌਣ ਕਰਾ ਰਿਹਾ। ਇਹ ਸਾਡੇ ਭਾਰਤੀ ਜਨਤਾ ਪਾਰਟੀ ਕਰਾ ਰਹੀ ਹੈ, ਸਾਡੀ ਮੋਦੀ ਸਰਕਾਰ ਕੰਮ ਕਰਵਾ ਰਹੀ ਹੈ ਜਿਹੜੇ ਫਲਾਈਓਵਰ ਦੇ ਜਾਂ ਏਅਰਪੋਰਟ ਦੇ ਜਾਂ ਰੇਲਵੇ ਸਟੇਸ਼ਨ ਦੇ। ਅਰੋੜਾ ਜੀ ਦਾ ਇਹਦੇ ਵਿੱਚ ਕੋਈ ਰੋਲ ਨਹੀਂ, ਝੂਠ ਬੋਲਦੇ ਨੇ, ਝੂਠਾ ਪ੍ਰਚਾਰ ਕਰ ਰਹੇ ਨੇ।
ਤੇ ਫਿਰ ਕਹਿੰਦੇ ਆਸ਼ੂ ਜੀ is must for development, ਉਹ ਕੀ ਹੈ? Ashu ji is must for development, ਉਹ ਉਹ ਫਿਰ ਸਲੋਗਨ ਹੈ?
ਦੇਖੋ, ਆਸ਼ੂ ਜੀ ਦਾ ਬਾਰੇ ਸਾਰੇ ਜਾਣਦੇ ਨੇ, ਕਾਂਗਰਸ ਪਾਰਟੀ ਨੂੰ ਸਾਰੇ ਜਾਣਦੇ ਨੇ। ਪਿਛਲੇ ਦਸ ਸਾਲ ਜਦੋਂ ਕਾਂਗਰਸ ਦੀ ਸਰਕਾਰ ਰਹੀ, ਕਿੰਨੇ ਘਪਲੇ ਹੋਏ, ਕਿੰਨੇ ਘੁਟਾਲੇ ਹੋਏ।
ਨਹੀਂ, ਉਹਦੇ ਵਿੱਚ ਬਰੀ ਵੀ ਹੋਏ ਨੇ ਜੋ ਗੱਲ ਹੁੰਦੀ ਹੈ, ਤੇ ਹੁਣ ਡੀਫੇਮ ਕਰਨ ਦੀ ਕੋਸ਼ਿਸ਼ ਹੋ ਰਹੀ।
ਚਲੋ ਬਰੀ, ਦੇਖੋ ਗੱਲ ਸੁਣ ਲਓ, ਜਦੋਂ ਕੋਈ ਵੀ ਕੇਸ ਬਣਦਾ ਵੇ, ਕੇਜਰੀਵਾਲ ਜੀ ਨੂੰ ਵੀ ਦਿੱਲੀ ਦੇ ਵਿੱਚ ਜਿਹੜਾ ਉਹਨਾਂ ਨੇ ਕਰੋੜਾਂ ਰੁਪਏ ਦਾ ਸ਼ਰਾਬ ਦਾ ਘੁਟਾਲਾ ਕੀਤਾ ਤੇ ਉਹ ਵੀ ਅੱਜ ਬਾਹਰ ਨੇ ਨਾ ਜੀ, ਜ਼ਮਾਨਤਾਂ ਹੋ ਜਾਂਦੀਆਂ ਨੇ, ਬਾਹਰ ਆ ਗਏ ਨੇ। ਪਰ ਮੈਂ ਤੁਹਾਨੂੰ ਇੱਕ ਦਿਨ ਜਿਹੜਾ ਐਂਡ ਹੋਏਗਾ ਇਹਨਾਂ ਦਾ ਜੇਲ੍ਹਾਂ ਦੇ ਵਿੱਚ ਗੁਜ਼ਰੇਗਾ, ਕਿਉਂਕਿ ਜੋ ਜੋ ਇਹ ਜਿਹਨੇ ਜਿਹਨੇ ਘਪਲੇ ਕੀਤੇ ਨੇ, ਜੋ ਇਹਨਾਂ ਨੇ ਦੇਸ਼ ਨੂੰ ਲੁੱਟਿਆ ਵੇ, ਉਹ ਇਹਨਾਂ ਨੂੰ ਦੇਸ਼ ਮਾਫ ਨਹੀਂ ਕਰੇਗਾ। ਟਾਈਮ ਲੱਗਦਾ, ਕੋਰਟ ਦਾ ਕੰਮ ਹੈ। ਅੱਜ ਜੇਲ੍ਹ 'ਚ ਗਏ ਨੇ, ਉਹਨਾਂ ਜ਼ਮਾਨਤਾਂ ਹੋ ਗਈਆਂ ਨੇ, ਜਦੋਂ ਕੇਸ ਪੂਰੇ ਹੋਣਗੇ ਇਹ ਸਾਰੀ ਉਮਰ ਵਾਸਤੇ ਜੇਲ੍ਹਾਂ 'ਚ ਰਹਿਣਗੇ।
ਨਹੀਂ, ਪੰਜਾਬ ਦੀ ਜੇ ਆਪਾਂ ਗੱਲ ਕਰੀਏ ਤੇ ਫਿਰ ਇਹ ਜੇ ਹੁਣ ਵੀ ਤੁਸੀਂ ਕਹਿ ਰਹੇ ਹੋ ਕਿ ਹਰਿਆਣਾ ਦੇ ਵਿੱਚ ਵਿਕਾਸ ਦੇਖ ਲਓ, ਤੇ ਕਿਤੇ ਨਾ ਕਿਤੇ ਇਹ ਇਸ਼ਾਰਾ ਉਧਰ ਤਾਂ ਨਹੀਂ ਕਿ ਹਰਿਆਣਾ ਦੀ ਬੀਜੇਪੀ ਨੂੰ ਪੰਜਾਬ ਦਾ ਪਾਣੀ ਦੇ ਕੇ ਫਾਇਦਾ ਪਹੁੰਚਾਉਣ ਦੀ ਕੁਝ ਜੋ ਵਿਰੋਧੀ ਕਹਿ ਰਹੇ ਉਹਨਾਂ ਨੂੰ ਕਿਤੇ ਤਾਂ ਨਹੀਂ?
ਦੇਖੋ ਦੇਖੋ ਅਸੀਂ ਪੰਜਾਬੀ ਲੋਕ ਹਾਂ, ਪੰਜਾਬ ਦੇ ਰਹਿਣ ਵਾਲੇ ਹਾਂ, ਪਰ ਠੀਕ ਹੈ ਹਰਿਆਣੇ ਦਾ ਜੋ ਹੱਕ ਬਣਦਾ, ਜੋ ਪੁਰਾਣੇ ਪ੍ਰੋਸੀਜਰ ਹੈਗੇ ਨੇ, ਉਹ ਤੇ ਰਹਿਣਗੇ ਰਹਿਣਗੇ, ਪਰ ਅਸੀਂ ਪੰਜਾਬ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਹੋਵੇ, ਇੱਕ ਬੂੰਦ ਵੀ ਪਾਣੀ ਜਿਹੜਾ ਅਸੀਂ ਫਾਲਤੂ ਹਰਿਆਣਾ ਹੋਵੇ ਕੋਈ ਵੀ ਅਸੀਂ ਨਹੀਂ ਦਿਆਂਗੇ, ਕਿਉਂਕਿ ਅਸੀਂ ਪੰਜਾਬੀ ਲੋਕ ਆ, ਪੰਜਾਬ ਦੇ ਰਹਿਣ ਵਾਲੇ ਆ, ਸਾਡੇ ਬੱਚੇ ਪੰਜਾਬ 'ਚ ਰਹਿੰਦੇ ਨੇ। ਅਸੀਂ ਆਪਣੇ ਬੱਚਿਆਂ ਨੂੰ ਪਿਆਸਾ ਦੇ ਕੇ ਤੇ ਅਸੀਂ ਬਾਹਰ, ਠੀਕ ਹੈ ਸਾਡੇ ਉਹ ਵੀ ਬੱਚੇ ਨੇ, ਸਾਡੇ ਉਹ ਵੀ ਸਾਡੇ ਸਾਡੇ ਨੇ ਲੋਕ ਨੇ, ਕੋਈ ਐਸੀ ਗੱਲ ਨਹੀਂ, ਪਰ ਜੋ ਉਹਨਾਂ ਦਾ ਹੱਕ ਬਣਦਾ, ਜੋ ਪ੍ਰੋਸੀਜਰ ਹੈਗਾ ਉਹ ਠੀਕ ਹੈ ਹੋਏਗਾ, ਪਰ ਜੇ ਕੋਈ ਫਾਲਤੂ ਇੱਕ ਬੂੰਦ ਵੀ ਜਿਹੜਾ ਪਾਣੀ ਹੈ ਪੰਜਾਬ ਦਾ ਹਰਿਆਣਾ ਮੰਗੇ ਜਾਂ ਹੋਰ ਕੋਈ ਮੰਗੇ, ਅਸੀਂ ਨਹੀਂ ਦਿਆਂਗੇ।
ਹਾਂ, ਮਾਨ ਸਾਹਿਬ ਕਹਿੰਦੇ ਪਾਣੀਆਂ ਪਿੱਛੇ ਤਾਂ ਲਹੂ ਵੀ ਬਹਿ ਗਏ, ਤੇ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮਾਨ ਸਾਹਿਬ ਸ਼ਰਾਬੀ ਸ਼ਰਾਬੀ ਆਦਮੀ ਜੀ ਸਵੇਰੇ ਕੁਝ ਹੋਰ ਕਹਿੰਦੇ ਨੇ, ਰਾਤੀ ਕੁਝ ਹੋਰ ਕਹਿੰਦੇ ਨੇ। ਉਹ ਤੇ ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਦੋਂ ਸਾਡੇ ਸਾਡੀਆਂ ਭੈਣਾਂ ਦੇ ਸੰਦੂਰ ਉਜੜ ਗਏ, ਉਜੜ ਗਏ ਨਾ ਜੀ, ਤੇ ਉਹਨਾਂ ਨੇ ਮੋਦੀ ਜੀ ਦੀ ਸੋਚ ਦੇਖੋ, ਉਹਨਾਂ ਨੇ ਕਿਹਾ ਮੇਰੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ, ਜਿੰਨਾ ਮੇਰੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ, ਕੱਲੇ ਕੱਲੇ ਨੂੰ ਘਰ 'ਚ ਘੁਸ ਕੇ ਮਾਰਾਂਗੇ, ਉਹਨਾਂ ਨੂੰ ਜਿੰਦਾ ਨਹੀਂ ਛੋੜਾਂਗੇ।
ਜੀ, ਇੱਕ
ਔਰ ਜਦੋਂ ਮੋਦੀ ਜੀ ਨੇ ਉਹਨਾਂ ਦੇ ਘਰ 'ਚ ਵੜ ਕੇ ਪਾਕਿਸਤਾਨ ਦੇ ਵਿੱਚ ਇੱਕ ਸੌ ਵੀਹ ਕਿਲੋਮੀਟਰ ਅੰਦਰ ਜਾ ਕੇ ਜਦੋਂ ਉਹਨਾਂ ਨੂੰ ਅੱਤਵਾਦੀਆਂ ਨੂੰ ਤਬਾਹ ਕੀਤਾ, ਉਹਨਾਂ ਦੇ ਅੱਡੇ ਤਬਾਹ ਕੀਤੇ, ਠੀਕ ਹੈ ਨਾ ਜੀ, ਤੇ ਉਹ ਜਿਹੜੇ ਭੈਣਾਂ ਨੂੰ ਕੁਛ ਇਨਸਾਫ ਮਿਲਿਆ। ਤੇ ਇਹ ਉਹ ਇਹ ਉਹਦਾ ਵੀ ਮਜ਼ਾਕ ਉਡਾ ਰਹੇ ਨੇ। ਦੇਖੋ, ਇਹ ਸੰਦੂਰ ਦਾ ਜਿਹੜਾ ਲੋਕ ਮਜ਼ਾਕ ਉਡਾ ਰਹੇ ਨੇ, ਇਹ ਸਾਡੀਆਂ ਭੈਣਾਂ ਜਿਹੜਾ ਸੰਦੂਰ ਸਾਡਾ ਅਸੀਂ ਕਿੰਨਾ ਕੋਈ ਸਾਡਾ ਉਹ ਹੈਗਾ, ਤੇ ਇਹ ਜਿਹੜਾ ਸੰਦੂਰ ਦਾ ਮਜ਼ਾਕ ਉਡਾਇਆ, ਇਹ ਸਾਨੂੰ ਬਹੁਤ ਮਹਿੰਗਾ ਪਏਗਾ ਇਹਨਾਂ ਨੂੰ।
ਸੁਹਾਗ ਤੇ ਸਿਆਸਤ, ਕਿ ਸੁਣਿਆ ਸੀ ਕਿ ਸਿਆਸੀ ਗਲਿਆਰੇ ਦੇ ਵਿੱਚ ਦੇਖੋ ਇਹ ਇੱਕ ਗੰਦੀ ਗਲੀ ਹੁੰਦੀ ਹੈ, ਕੀਚੜ ਛਿੱਟਾ ਪੈ ਜਾਂਦਾ ਵਾ, ਲੇਕਿਨ ਸੁਹਾਗ ਤੇ ਸਿਆਸਤ ਕਰਨ ਦਾ ਕੀ ਮਕਸਦ, ਕਿਵੇਂ ਮਤਲਬ ਹੈ ਇਸ ਇਹਨਾਂ ਲਾਹਾ ਲੈਣ ਲਈ ਇਹਨਾਂ ਕਿਵੇਂ ਕੋਈ ਹੋ ਸਕਦਾ?
ਇਹ ਇਹ ਨਾ ਇਹ ਦੇਖੋ, ਇਹ ਇਹ ਚੁਟਕਲੇਬਾਜ਼ ਹੈਗਾ, ਨਾਟਕਬਾਜ਼ ਸੀਐਮ ਬਣ ਗਿਆ ਔਰ ਇਹ ਦੇਖੋ ਅੱਜ ਪੰਜਾਬ ਨੂੰ ਪਛਤਾਣਾ ਪੈ ਰਿਹਾ। ਇਹ ਉਸੇ ਤਰੀਕੇ ਨਾਟਕ ਕਰਕੇ, ਲੋਕਾਂ ਨੂੰ ਹਸਾ ਕੇ, ਮਜ਼ਾਕ ਕਰਕੇ ਮਜ਼ਾਕ ਕਰਕੇ ਜਿਹੜੀਆਂ ਨੇ ਇਹ ਪੰਜਾਬ ਨੂੰ ਚਲਾਉਣਾ ਚਾਹੁੰਦਾ। ਪੰਜਾਬ ਨਾਲ ਦੇਖੋ ਸਿਆਸਤ ਨਹੀਂ ਚੱਲਦੀ, ਪੰਜਾਬ ਨਾਲ ਦੇਸ਼ ਨਹੀਂ ਚੱਲਦਾ। ਪੰਜਾਬ ਜਿਹੜਾ ਵੀ ਜਿਹੜਾ ਇਹਦੇ ਚੁਟਕਲੇ ਨਾਲ ਨਹੀਂ ਚੱਲਣਾ। ਤੁਸੀਂ ਆਪ ਸਮਝਦੇ ਹੋ, ਪੰਜਾਬ ਦੇ ਲੋਕ ਸਾਰੇ ਸਮਝ ਗਏ ਨੇ ਵੀ ਇਹ ਜਿਸ ਤਰੀਕੇ ਦੇ ਨਾਲ ਗੁੰਮਰਾਹ ਕਰ ਰਹੇ ਨੇ, ਆਪਣਾ ਗਲਤੀ ਹੁੰਦੀ ਹੈ ਉਹਨੂੰ ਹਾਸੇ ਦੇ ਵਿੱਚ ਲੈ ਜਾਂਦੇ ਨੇ ਵੀ ਲੋਕੀ ਭੁੱਲ ਜਾਣ। ਲੋਕੀ ਭੁੱਲਣ ਵਾਲੇ ਨਹੀਂ ਗੇ। ਜੇ ਸੰਦੂਰ ਦਾ ਇਹਨਾਂ ਨੇ ਮਜ਼ਾਕ ਉਡਾਇਆ ਤੇ ਸਾਡੀਆਂ ਭੈਣਾਂ ਇਹਦਾ ਬਦਲਾ ਜ਼ਰੂਰ ਲੈਣਗੀਆਂ।
ਤੇ ਫਿਰ ਕਾਸੋ ਆਪਰੇਸ਼ਨ ਕਿਵੇਂ ਦੇਖਦੇ ਹੋ? ਕਹਿੰਦੇ ਉਹ ਵੀ ਪੰਜਾਬ ਨੂੰ ਬਚਾਉਣ ਲਈ, ਸਾਡੀ ਜਵਾਨੀ ਕਿਸਾਨੀ ਨੌਜਵਾਨਾਂ ਨੂੰ ਬਚਾਉਣ ਲਈ ਹੈ।
ਦੇਖੋ
ਸਾਢੇ ਚੌਦਾਂ ਹਜ਼ਾਰ ਕਰੀਬ ਐਫ ਆਈ ਆਰ ਪਰਚੇ,
ਦੇਖੋ ਇਹ ਸਾਢੇ ਚੌਦਾਂ ਹਜ਼ਾਰ ਜਿਹੜੇ ਨੇ ਪਰਚੇ ਕੀਤੇ ਨੇ, ਮੈਨੂੰ ਇਹ ਦਿਖਾਣਾ। ਇਹ ਦੇਖੋ ਜਿਹੜੇ ਕੁਝ ਲੋਕ ਗਲਤ ਦੇਖੋ ਦੇਖੋ ਕੀਤੇ ਨੇ, ਇਹਨਾਂ ਉਹਨਾਂ ਲੋਕਾਂ ਨੂੰ ਪਕੜ ਲਿਆ ਜਿਨ੍ਹਾਂ ਲੋਕਾਂ ਦਾ ਇਲਾਜ ਕਰਾਉਣਾ ਚਾਹੀਦਾ ਸੀ, ਜਿਨ੍ਹਾਂ ਲੋਕਾਂ ਨੂੰ ਹਸਪੀਟਲਾਂ ਦੇ ਵਿੱਚ ਲਿਜਾ ਕੇ ਜੇ ਕੋਈ ਬੱਚੇ ਵਿਗੜ ਗਏ ਸੀ ਤੇ ਉਹ ਵੀ ਇਹਨਾਂ ਦੀ ਬਦੌਲਤ ਵਿਗੜੇ, ਕਿਉਂਕਿ ਇਹਨਾਂ ਨੇ ਨਸ਼ਾ ਮੁਕਤ ਕਰਾਉਣ ਦਾ ਵਾਅਦਾ ਕੀਤਾ ਸੀ।
ਕਾਰਵਾਈਆਂ ਕੀਤੀਆਂ ਪਚਾਸੀ ਸੌ ਪਰਚੇ।
ਜੇ ਨਸ਼ਾ ਵੇਚਣ ਵਾਲਿਆਂ ਨੂੰ ਇਹਨਾਂ ਦੱਸੋ, ਵੇਚਣ ਵੇਚਣ ਵਾਲੇ ਦੇ ਕਿੰਨੇ ਕੀਤੇ ਨੇ? ਇਹਨਾਂ ਨੇ ਆਮ ਉਹਨਾਂ ਲੋਕਾਂ ਦੇ ਪਰਚੇ ਕਰਤੇ ਜਿਹੜੇ ਲੋਕ ਪੀਂਦੇ ਸੀ ਜਾਂ ਥੋੜਾ ਬਹੁਤਾ ਗਲਤ ਰਸਤੇ ਚੱਲ ਪਏ ਸੀ, ਤੇ ਉਹਨਾਂ ਨੂੰ ਜੇਲ੍ਹਾਂ ਸੁੱਟਤਾ। ਵੇਚਣ ਵਾਲੇ ਜਿਹੜੇ ਪਿੱਛੋਂ ਵੇਚਦੇ ਸੀ, ਉਹਨਾਂ ਦਾ ਦੱਸੋ ਕਿੰਨੇ ਪਰਚੇ ਕੀਤੇ?
ਨਹੀਂ, ਪ੍ਰੈਸ ਕਾਨਫਰੰਸਸ ਪੁਲਿਸ ਕਰ ਰਹੀ ਹੈ, ਸਾਰੇ ਤਮਾਮ ਆਪਣੀ ਕਾਨੂੰਨ ਇਹਦੇ ਵਿੱਚ ਇਨਵੋਲਵ ਹੈ, ਤੇ ਤੁਸੀਂ ਜੋ ਕਹਿ ਰਹੇ ਹੋ ਕਾਊਂਟਰ ਕਿਉਂ, ਸਿਰਫ ਗੱਲਾਂ ਨੇ ਤੇ ਉਹ ਜੀ
ਮੇਰੀ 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 ਗੱਲ ਸੁਣੋ, ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਆ ਜਿਹੜਾ ਨਸ਼ਾ ਮੁਕਤ ਪੰਜਾਬ ਹੋ ਗਿਆ? ਚਲੋ ਮੈਂ ਤੁਹਾਨੂੰ ਅੱਜ ਹਰ ਹਰ ਏਰੀਏ 'ਚ ਕਿਹੜੇ ਏਰੀਏ 'ਚੋਂ ਕਿਧਰ ਨਸ਼ਾ ਮੁਕਤ ਹੋ ਗਿਆ, ਮੈਂ ਤੁਹਾਨੂੰ ਉਸ ਏਰੀਏ 'ਚ ਲੈ ਕੇ ਜਾਂਦਾ ਵਾਂ। ਹਰ ਘਰ 'ਚ ਅੱਜ ਵੀ ਨਸ਼ਾ ਵਿਕ ਰਿਹਾ। ਹਰ ਘਰ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਪਤਾ ਹੈ ਕਿ ਇਹਨਾਂ ਦੇ ਜਿਹੜੇ ਐਮਐਲਏ ਨੂੰ ਉਹਨਾਂ ਨੂੰ ਵੀ ਪਤਾ ਵੀ ਹਰ ਘਰ ਦੇ ਵਿੱਚ ਅੱਜ ਨਸ਼ਾ ਵਿਕ ਰਿਹਾ। ਇਹ ਸਿਰਫ ਇੱਕ ਡਰਾਮੇਬਾਜ਼ੀ ਕੀਤੀ ਹੈ। ਇਲੈਕਸ਼ਨ ਹੈਗੇ ਸੀ ਔਰ ਇਹ ਲੋਕਾਂ ਦਾ ਧਿਆਨ ਹੋਰ ਪਾਸੇ ਲਿਜਾਣ ਦੇ ਖਾਤਰ ਜਿਹੜਾ ਇਹਨਾਂ ਨੇ ਪਰਚੇ ਪੁਰਚੇ ਕਰਕੇ ਡਰਾਮੇਬਾਜ਼ੀ ਕੀਤੀ ਹੈ। ਇਹ ਸਿਰਫ ਡਰਾਮਾ ਹੈ।
ਰਿਪੋਰਟ ਕਾਰਡ ਦਿਖਾਉਣ ਲਈ, ਬਣਾਉਣ ਲਈ ਹੈ ਸਿਰਫ।
ਬਿਲਕੁਲ, ਇਹ ਸਿਰਫ ਆਪਣੇ ਆਪ ਨੂੰ ਜੀ ਅਸੀਂ ਬੜਾ ਕੰਮ ਕਰ ਰਹੇ ਹਾਂ। ਕੰਮ ਕਿੱਥੇ ਕਰ ਰਹੇ ਨੇ?
ਜੇ ਕੰਮ ਕਰਨਗੇ ਤਾਂ ਨਸ਼ਾ ਮੁਕਤ ਹੋ ਜਾਏਗਾ। ਪਰ ਅੱਜ ਵੀ ਪੰਜਾਬ ਦੇ ਵਿੱਚ ਹਰ ਗਲੀ 'ਚ, ਮੁਹੱਲੇ 'ਚ ਨਸ਼ਾ ਵਿਕਦਾ ਪਿਆ, ਤੇ ਫਿਰ ਕਿਉਂ ਵਿਕਦਾ ਪਿਆ? ਇਹ ਤੇ ਕਹਿੰਦੇ ਨਸ਼ਾ ਖਤਮ ਹੋ ਗਿਆ। ਕਿਆ ਹੁਣ ਤੁਸੀਂ, ਮੈਂ ਮੈਂ ਤੁਹਾਨੂੰ ਨਾਲ ਲੈ ਕੇ ਚੱਲਣਾ ਵੀ ਮੈਂ ਤੁਹਾਨੂੰ ਨਸ਼ੇ ਵੇਚਣ ਨੂੰ ਵੀ ਪਕੜਵਾ ਸਕਣਾ। ਨਸ਼ੇ ਜਿਹੜੇ ਕਰ ਰਹੇ ਨੇ ਉਹ ਤੇ ਚਲੋ ਹੈ ਹੀ ਨੇ, ਲੋਕੀ ਜਿਹੜੇ ਗਲਤ ਰਸਤੇ ਪੈ ਗਏ ਨੇ। ਮੈਂ ਤਾਂ ਉਹਨਾਂ ਅੱਗੇ ਅਪੀਲ ਕਰਾਂਗਾ ਵੀ ਸਾਡੇ ਜਿਹੜੇ ਬੱਚੇ ਜਿਹੜੇ ਗਲਤ ਰਸਤੇ ਤੇ ਚੱਲ ਪਏ ਨੇ, ਉਹਨਾਂ ਨੂੰ ਵਾਪਸ ਆਉਣਾ ਚਾਹੀਦਾ ਹੈ, ਆਪਣੇ ਪਰਿਵਾਰ ਦੀ ਖਾਤਰ ਆਉਣਾ ਚਾਹੀਦਾ ਵੇ, ਆਪਣੇ ਪੰਜਾਬ ਦੀ ਖਾਤਰ ਵਾਪਸ ਆਉਣਾ ਚਾਹੀਦਾ ਵੇ, ਇਹਨਾਂ ਜਿਹੜੇ ਗਲਤ ਰਸਤੇ ਚੱਲੇ ਨੇ। ਪਰ ਜਿਹੜੇ ਵੇਚਣ ਵਾਲੇ ਲੋਕ ਨੇ, ਜਿੰਨੀ ਉਹਨਾਂ ਦੇ ਉੱਪਰ ਸਖਤ ਕਾਰਵਾਈ ਨਹੀਂ ਹੋਏਗੀ, ਉਹਨਾਂ ਨੂੰ ਗੋਲ ਉਹਨਾਂ ਨੂੰ ਫਾਂਸੀ ਦੀ ਸਜ਼ਾ ਨਹੀਂ ਹੋਏਗੀ, ਉਹਨਾਂ ਦੇ ਨਸ਼ਾ ਮੁਕਤੀ ਨਹੀਂ ਹੋ ਸਕਦੀ।
ਕਰਪਸ਼ਨ ਫ੍ਰੀ ਤੇ ਹੁਣ ਇੱਕ ਐਮਐਲਏ ਦੀ ਵੀਡੀਓ ਵੀ ਬਣਾ ਦੇ, ਇਹਨਾਂ ਦੀ ਸਰਕਾਰ ਦੇ ਕਿਸੇ ਵਰਕਰ ਦੀ ਵੀਡੀਓ ਵਾਇਰਲ ਹੋ ਰਹੀ, ਉਹ ਕਿਵੇਂ ਦੇਖਦੇ ਹੋ?
ਦੇਖੋ, ਆ- ਆਮ ਆਦਮੀ ਪਾਰਟੀ ਦੇ ਦੇਖੋ ਵੱਡੇ ਵੱਡੀਆਂ ਗੱਲਾਂ ਕਰਦੇ ਸੀ ਇਹ, ਠੀਕ ਹੈ ਨਾ ਜੀ? ਔਰ ਅੱਜ ਇਹਨਾਂ ਦੇ ਜਿਹੜੇ ਐਮਐਲਏ ਨੇ, ਉਹ ਕਰਪਸ਼ਨ ਦੇ ਵਿੱਚ ਜਿਹੜੇ ਨੇ ਸਾਰੇ ਫੜੇ ਜਾ ਰਹੇ ਨੇ। ਔਰ ਦੇਖੋ, ਜਿਹੜੇ ਲੋਕਾਂ ਦੇ ਇਹਨਾਂ ਨੇ ਉਹ ਸ- ਸਿੰਗਲਾ ਜੀ ਇੱਕ, ਉਹਨਾਂ ਤੇ ਕੋਈ ਇਹਨਾਂ ਨੇ ਕੇਸ ਬਣਾਇਆ ਤੇ ਉਹ ਵੀ ਡਰਾਮਾ ਕਰਕੇ ਉਹਨਾਂ ਤੇ ਪਹਿਲੋਂ ਕੇਸ ਬਣਾਤਾ, ਬਾਅਦ ਚ ਉਹਨਾਂ ਨੂੰ ਛੁਡਵਾ ਵੀ ਲਿਆ, ਅੱਜ ਉਹਨਾਂ ਨੂੰ ਨਾਲ ਲਈ ਫਿਰਦੇ ਨੇ। ਇਹ ਝੂਠੇ ਲੋਕ ਨੇ, ਮੈਂ ਤੁਹਾਨੂੰ ਦੱਸਿਆ, ਗੁੰਮਰਾਹ ਕਰਦੇ ਨੇ। ਇਹ ਸਾਡੇ ਪੰਜਾਬ ਦੇ ਲੋਕ ਇਮੋਸ਼ਨਲ ਲੋਕ ਨੇ, ਉਹਨਾਂ ਨੂੰ ਗੁੰਮਰਾਹ ਕਰ ਕਰਦੇ ਨੇ, ਗੁੰਮਰਾਹ ਕਰਕੇ ਉਹਨਾਂ ਨੂੰ ਵਰਤਣਾ ਚਾਹੁੰਦੇ ਨੇ। ਪਰ ਪੰਜਾਬ ਦੀ ਜਨਤਾ ਹੁਣ ਗੁੰਮਰਾਹ ਨਹੀਂ ਹੋਏਗੀ। ਇਹਨਾਂ ਨੂੰ ਤੁਹਾਡੇ ਇਸੇ ਇਲੈਕਸ਼ਨ ਦੇ ਵਿੱਚ ਹੀ ਇਹਨਾਂ ਨੂੰ ਅਹ, ਇਸ ਚੀਜ਼ ਦਾ ਜਿਹੜਾ ਝੂਠ ਬੋਲਿਆ ਉਹਦਾ ਸਬਕ ਮਿਲ ਜਾਏਗਾ।
ਤੇ ਵੀ ਸਾਹਿਬ, ਵੈਸਟ ਦੇ ਇਲਾਕੇ ਦੇ ਲੋਕਾਂ ਨੂੰ ਕੀ ਕਹੋਗੇ ਐਟ the and?
ਮੈਂ ਤੇ ਵੈਸਟ ਦੇ ਵਿੱਚ ਸਾਡੇ ਬਹੁਤ ਹੀ ਜਿਹੜੇ ਪੜ੍ਹੇ ਲਿਖੇ ਲੋਕ ਨੇ ਜੀ, ਬਹੁਤ ਇੰਟੈਲੀਜੈਂਟ ਲੋਕ ਨੇ, ਪੋਸ਼ ਇਲਾਕਾ ਹੈ ਸਾਡਾ ਜਿਹੜਾ ਵੈਸਟ ਦਾ ਇਲਾਕਾ ਹੈ, ਉਹ ਸਭ ਜਾਣਦੇ ਨੇ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੈ। ਇਹ ਠੀਕ ਹੈ, ਅੱਜ ਅਹ, ਸੰਜੀਵ ਅਰੋੜਾ ਜੀ ਜਿਹੜੇ ਨੇ ਕੋਈ ਵੱਡੇ ਵੱਡੇ ਘਰਾਂ ਦੇ ਵਿੱਚ ਜਾ ਕੇ ਦਾਬੇ ਮਾਰ ਦਾਬੇ ਮਾਰ ਰਹੇ ਨੇ, ਲੋਕਾਂ ਦੀਆਂ ਫੈਕਟਰੀਆਂ, ਲੋਕਾਂ ਨੇ ਕੰਮ ਕਰਨਾ ਵੇ, ਕਈਆਂ ਲੋਕਾਂ ਨੂੰ ਆਪਣੇ ਨਾਲ ਚਲਾ ਰਹੇ ਨੇ। ਪਰ ਜਦੋਂ ਵੋਟ ਪਏਗੀ, ਭਾਰਤੀ ਜਨਤਾ ਪਾਰਟੀ ਨੂੰ ਪਏਗੀ। ਵੈਸਟ ਦੇ ਲੋਕ ਤੁਹਾਨੂੰ ਦੱਸੇ ਬਹੁਤ ਇੰਟੈਲੀਜੈਂਟ ਪੜ੍ਹੇ ਲਿਖੇ ਲੋਕ ਨੇ, ਉਹ ਉਹਨਾਂ ਨੂੰ ਸਭ ਪਤਾ ਵੀ ਅੱਛਾ ਕੌਣ ਹੈ ਜਾਂ ਬੁਰਾ ਕੌਣ ਹੈ।
ਇਲੈਕਸ਼ਨ ਦੌਰਾਨ ਕੀ ਅਫਸਰਾਂ ਦੀ ਮੀਟਿੰਗ ਬੁਲਾਈ ਜਾ ਸਕਦੀ ਹੈ? ਆਸ਼ੂ ਜੀ ਤੇ ਆਰੋਪ ਲੱਗ ਰਿਹਾ ਕਿ ਉਹ ਗੁਪਤ ਮੀਟਿੰਗ ਬੁਲਾ ਰਹੇ ਨੇ ਤੇ ਅਰੋੜਾ ਜੀ ਦੀ ਉਹ ਤਸਵੀਰ ਚੱਕੀ ਫਿਰਦੇ ਨੇ ਕਿ ਮੀਟਿੰਗ ਹੋ ਰਹੀ ਹੈ।
ਦੇਖੋ, ਇਹ ਜਿਹੜੀ ਆਮ ਆਦਮੀ ਪਾਰਟੀ ਹੈ ਨਾ ਜੀ, ਇਹਨਾਂ ਨੇ ਅਫਸਰਾਂ ਨੂੰ ਵੀ ਜ਼ੀਰੋ ਕਰਕੇ ਰੱਖਤਾ। ਇਹ ਭਗਵੰਤ ਮਾਨ ਦੇ ਜਿਹੜੇ ਕੰਮ ਨੇ, ਉਹ ਅੱਜ ਕੇਜਰੀਵਾਲ ਜੀ ਕਰ ਰਹੇ ਨੇ, ਸਿਸੋਦੀਆ ਜੀ ਕਰ ਰਹੇ ਨੇ। ਜਿਹੜੀ ਚੇਅਰ ਦੇ ਉੱਪਰ ਭਗਵੰਤ ਮਾਨ ਜੀ ਦੀ ਚੇਅਰ ਹੈ, ਉਸ ਚੇਅਰ ਤੇ ਬੈਠ ਕੇ ਅਫਸਰਾਂ ਨੂੰ ਬੁਲਾ ਕੇ ਅਹ, ਸਿਸੋਦੀਆ ਜੀ ਮੀਟਿੰਗ ਕਰ ਰਹੇ ਨੇ। ਪਿੱਛੇ ਤੁਹਾਡੇ ਸਾਹਮਣੇ ਇੱਕ ਅਹ, ਆ ਰਿਹਾ ਸੀ। ਇਹ ਅੱਜ ਇਸ ਟਾਈਮ ਡੰਮੀ ਜਿਹੜਾ ਵੇ ਸੀਐਮ ਭਗਵੰਤ ਮਾਨ ਜੀ ਨੇ, ਸਹੀ ਮਾਇਨੇ ਦੇ ਵਿੱਚ ਕੇਜਰੀਵਾਲ ਤੇ ਔਰ ਸਿਸੋਦੀਆ ਜੀ ਜਿਹੜੇ ਦਿੱਲੀ ਦੇ ਲੁਟੇਰੇ ਸੀ, ਲੁ- ਦਿੱਲੀ ਦੇ ਠੱਗ ਸੀ, ਜਿਹੜੇ ਦਿੱਲੀਓਂ ਭਜਾਏ ਸੀ, ਉਹ ਅੱਜ ਰਾਜ ਪੰਜਾਬ ਵਿੱਚ ਕਰ ਰਹੇ ਨੇ ਔਰ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਉਹਨਾਂ ਦਾ ਮੇਨ ਮਕਸਦ ਹੈ ਅਸੀਂ ਪੰ- ਲੁੱਟਣਾ। ਔਰ ਜੇ ਦਿੱਲੀ ਵਾਲਿਆਂ ਨੇ ਆਪਣਾ ਖਹਿੜਾ ਛੁਡਵਾ ਲਿਆ ਔਰ ਉਹ ਪੰਜਾਬ ਵਿੱਚ ਆ ਗਏ, ਵੀ ਤੁਸੀਂ ਦਿੱਲੀ ਚੋਂ ਹਾਰ ਗਏ, ਦਿੱਲੀ 'ਚ ਕੰਮ ਕਰੋ, ਤੁਹਾਡਾ ਪੰਜਾਬ ਵਿੱਚ ਕੀ ਕੰਮ ਹੈ? ਤੁਹਾਡਾ ਸੀਐਮ ਇੱਕ ਪੰਜਾਬ ਦੇ ਵਿੱਚ ਕੰਮ ਕਰ ਰਿਹਾ ਹੈ ਤੇ ਤੁਸੀਂ ਅੱਜ ਉਹਨੂੰ ਇਗਨੋਰ ਕੀਤਾ ਹੋਇਆ ਹੈ ਔਰ ਆਪ ਉਹਦੀ ਕੁਰਸੀ ਤੇ ਬਹਿ ਕੇ, ਉਹਦੀ ਚੇਅਰ ਤੇ ਬੈਠ ਕੇ ਅਫਸਰਾਂ ਕੋਲੋਂ ਕੰਮ ਲੈ ਰਹੇ ਹੋ, ਅਫਸਰਾਂ ਕੋਲੋਂ ਮੀਟਿੰਗ ਕਰਾ ਰਹੇ ਹੋ। ਇਹ ਸਭ ਜਨਤਾ ਦੇਖ ਰਹੀ ਹੈ।
ਅੱਛਾ, ਆਸ਼ੂ ਜੀ ਤਾਂ ਇਹ ਵੀ ਕਹਿੰਦੇ ਕਿ ਜਿਹੜੇ ਜਿਹੜੇ ਇਨਵੋਲਵ ਨੇ ਅਫਸਰ ਸ਼ਾਹੀ ਇਹਨਾਂ ਦੇ ਵਿੱਚ, ਉਹਨਾਂ ਦੀ ਜਿੰਨੇ ਡਿਊਰੇਸ਼ਨ ਦੀ ਡਿਊਟੀ ਹੋਏਗੀ ਉਹ ਡਿਡਕਟ ਹੋਏਗੀ, ਸੈਲਰੀ ਪਦ ਤੋਂ ਹਟਾਇਆ ਜਾਏਗਾ। ਤੇ ਉਹ ਕਿਵੇਂ ਦੇਖ ਰਹੇ ਹੋ? ਕਿਉਂਕਿ ਤੁਸੀਂ ਵੀ ਉਹੀ ਕਹਿ ਰਹੇ ਹੋ ਕਿ ਅਫਸਰ ਸ਼ਾਹੀ ਮਿਕਸ ਮਿਲ ਚੁੱਕੀ ਹੈ ਹੁਣ।
ਦੇਖੋ, ਅਫਸਰਸ਼ਾਹੀ ਅਫਸਰਸ਼ਾਹੀ ਜਿਹੜੀ ਹੈਗੀ ਨਾ ਜੀ, ਅਫਸਰ ਜਿਹਦੀ ਸਰਕਾਰ ਹੁੰਦੀ ਉਹਦੇ ਹੁੰਦੇ ਨੇ। ਕਿਸੇ ਦੀ ਵੀ ਜਦੋਂ ਕੋਈ ਸਰਕਾਰ ਬਣਦੀ ਹੈ ਤੇ ਅਫਸਰ ਉਧਰ ਚੇਂਜ ਹੋ ਜਾਂਦੇ ਨੇ। ਅੱਜ ਤੁਹਾਨੂੰ ਪਤਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਉਹ ਆਮ ਆਦਮੀ ਪਾਰਟੀ ਦੀ ਮੰਨਣਗੇ, ਉਹ ਕਿਉਂ ਭਾਰਤੀ ਜਨਤਾ ਪਾਰਟੀ ਦੀ ਗੱਲ ਮੰਨਣਗੇ ਜਾਂ ਆਸ਼ੂ ਜੀ ਦੀ ਗੱਲ ਮੰਨਣਗੇ? ਹਾਂ, ਮੈਂ ਉਹਨਾਂ ਨੂੰ ਅਫਸਰਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਅਫਸਰ ਹੋ, ਤੁਹਾਡਾ ਜਿਹੜਾ ਇੱਕ ਤੁਸੀਂ ਸਹੁੰ ਚੁੱਕੀ ਹੋਈ ਹੈ ਜਿਹੜੀ ਇੱਕ, ਉਹਦੀ ਉਹਦਾ ਧਿਆਨ ਰੱਖੋ, ਇਹਨਾਂ ਦੇ ਅੱਗੇ ਵਿਕੋ ਨਾ। ਅੱਜ ਤੁਹਾਡੀ ਟਰਾਂਸਫਰ ਕਰਦੇ ਨੇ, ਛੇ ਛੇ ਮਹੀਨੇ ਸਾਲ ਤੁਹਾਨੂੰ ਘਰ ਬਿਠਾ ਸਕਦੇ ਨੇ, ਹੋਰ ਕੁਝ ਨਹੀਂ ਕਰ ਸਕਦੇ। ਪਰ ਇਹਨਾਂ ਦਾ ਕਹਿਣਾ ਮੰਨ ਕੇ ਇਹ ਇਹਨਾਂ ਦਾ ਕਹਿਣਾ ਮੰਨ ਕੇ ਕੋਈ ਵੀ ਗਲਤ ਕੰਮ ਨਾ ਕਰੋ ਜਿਹਦੇ 'ਚ ਸਾਡਾ ਪੰਜਾਬ ਦਾ ਨੁਕਸਾਨ ਹੋਵੇ। ਮੈਂ ਤੇ ਅਫਸਰਾਂ ਨੂੰ ਇਹ ਵੀ ਇਹੋ ਪ੍ਰਾਰਥਨਾ ਕਰਾਂਗਾ।
ਆਉਣ ਵਾਲੇ ਟਾਈਮ ਦੇ ਵਿੱਚ ਭਾਜਪਾ ਵੱਲੋਂ ਵੀ ਕੋਈ ਇਦਾਂ ਦੀ ਹਦਾਇਤ ਹੈ, ਜਿਵੇਂ ਆਸ਼ੂ ਜੀ ਕਹਿ ਰਹੇ ਕਿ ਸਾਡੀ ਸਰਕਾਰ ਆ ਗਈ ਤੇ ਇਹ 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 ਕਾਰਵਾਈ ਉਂਗਲਾਂ ਤੇ ਗਿਣ ਕੇ, ਤੁਸੀਂ ਵੀ ਕੁਝ ਸੋਚਿਆ?
ਮੈਂ ਕਿਹਾ ਜੀ ਬਿਲਕੁਲ, ਇਹ ਜਿਹੜੇ ਅਫਸਰ, ਬਹੁਤ ਸਾਰੇ ਅਫਸਰ ਨੇ, ਦੇਖੋ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੋ ਸਕਦੇ, ਕਈ ਅਫਸਰ ਬਹੁਤ ਅੱਛੇ ਨੇ।
ਪੰਜੋਂ ਉਂਗਲੇ ਬਰਾਬਰ।
ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਕਈ ਅਫਸਰ ਬਹੁਤ ਅੱਛੇ ਨੇ, ਬਹੁਤ ਅੱਛੇ ਨੇ, ਜਿਹੜੇ ਜਿਨ੍ਹਾਂ ਦੇ ਸਿਰ ਤੇ ਅੱਜ ਜੇ ਚੱਲਦਾ ਪਿਆ ਪੰਜਾਬ ਤੇ ਉਹਨਾਂ ਅਫਸਰਾਂ ਦੀ ਬਦੌਲਤ ਚੱਲਦਾ ਪਿਆ। ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਨੇ, ਇਹਨਾਂ ਦਾ ਕਹਿਣਾ ਮੰਨਦੇ ਨੇ, ਉਹਨਾਂ ਦੀ ਲਿਸਟ ਸਾਡੇ ਕੋਲ ਵੀ ਹੈਗੀ ਹੈ ਤੁਹਾਡੇ ਸਾਹਮਣੇ। ਜੇ ਜੇ ਆਸ਼ੂ ਜੀ ਕਹਿ ਰਹੇ ਨੇ ਤੇ ਅਸੀਂ ਵੀ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਕਹਿ ਰਹੇ ਹਾਂ ਔਰ ਆਉਣ ਵਾਲੀ ਸਰਕਾਰ ਸਤਾਈ ਚ ਭਾਰਤੀ ਜਨਤਾ ਪਾਰਟੀ ਦੀ ਬਣਨੀ ਹੈ। ਤੇ ਜਿਹੜੇ ਅਫਸਰ ਅੱਜ ਉਹਨਾਂ ਦੀ ਮਤਲਬ ਕਠਪੁਤਲੀ ਬਣੇ ਹੋਏ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਬਾਜ਼ ਆ ਜਾਓ, ਦੇਸ਼ ਦੇ ਹਿੱਤ ਵਾਸਤੇ, ਪੰਜਾਬ ਦੇ ਹਿੱਤ ਵਾਸਤੇ ਕੰਮ ਕਰੋ। ਜੋ ਤੁਹਾਡਾ ਇੱਕ ਤੁਸੀਂ ਅਫਸਰ ਹੋ, ਜੋ ਤੁਹਾਡੀ ਅਫਸਰੀ ਦਾ ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਕੰਮ ਕਰੋ। ਇਹਨਾਂ ਦੇ ਕਹਿਣੇ ਤੇ ਕੋਈ ਐਸਾ ਕੰਮ ਨਾ ਕਰੋ ਜਿਹਦੇ 'ਚ ਸਾਡੇ ਪੰਜਾਬ ਦਾ ਨੁਕਸਾਨ ਹੋਵੇ।
ਫੈਸਲਾ ਹੁਣ ਤੁਹਾਡੇ ਹੱਥ ਹੈ ਕਿ ਫਤਵਾ ਜਾਰੀ ਕਰੋਗੇ। ਆਪਾਂ ਉੱਨੀ ਤਰੀਕ ਦਾ ਇੰਤਜ਼ਾਰ ਕਰ ਰਹੇ ਹਾਂ ਤੇ ਦੇਖਦੇ ਰਹੋ Headlines24. ਕੈਮਰਾ ਪਰਸਨ ਦੇ ਨਾਲ ਸ਼ਿਵਾਂਗੀ।